ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਟੌਪ ਬਰੀਡ ਫਾਰਮ ਵਾਲਾ ਨਗੀਨਾ ਲੈ ਕੇ ਆਏ ਆ, ਰੀਜਨਲ ਜਰਸੀ ਪੰਜਾਬ ਵਾਲੀ, ਦੂਜਾ ਸੂਆ। ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ, ਫੁੱਲ ਹਾਈਟ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਲਾਵੀਂ ਨਹੀਂ। ਫੇਸ ਬਿਊਟੀ ਚੈੱਕ ਕਰੋ ਵੈੜ ਦੀ, ਦੂਜਾ ਸੂਆ ਸੂੰਦੀ ਆ, ਛੋਟਾ ਕੰਨ। ਬਾਕੀ ਗੱਲ ਕਰੀਏ ਅਡਰ ਦੀ, ਅਡਰ ਦੇਖ ਸਕਦੇ ਹੋ ਜੀ, ਚਾਰੇ ਥਣ ਪੂਰੇ ਨਿਕੜਵੇਂ ਸਪੇਸ ਤੇ ਲੱਗੇ, ਕੋਈ ਫੋੜ ਛਾਂਗ ਨਹੀਂ। ਬਾਕੀ ਵੇਨਸ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਆ। ਤੇ ਸੂਣ ਦੇ ਵਿੱਚ ਜੇ ਗੱਲ ਕਰੀਏ ਬਾਈ, ਇਹਦੇ ਦਸ ਤੋਂ ਬਾਰਾਂ ਦਿਨ ਹਜੇ ਬਾਕੀ ਪਏ ਆ। ਕੱਦ ਕਾਠ ਦੇਖੋ, ਪਿੱਠ ਪੁੜਾ ਚੈੱਕ ਕਰੋ। ਬਾਕੀ ਹਵਾਨੇ 'ਚ ਵਾਲ ਢਿੱਲਾ ਤੁਹਾਨੂੰ ਦਿਖਾ ਦਿੰਦੇ ਆ, ਹਜੇ ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ, ਚੈੱਕ ਕਰ ਸਕਦੇ ਤੁਸੀਂ। ਹਜੇ ਸੂਣ ਦੇ ਵਿੱਚ ਦਸ ਤੋਂ ਬਾਰਾਂ ਦਿਨ ਬਾਕੀ ਪਏ ਆ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਇਹਨੇ ਬਾਈ ਜੀ ਪਲੂਣ ਨੇ ਦੁੱਧ ਦਿੱਤਾ ਬੱਸੀ ਨੇ, ਮੰਨ ਕੇ ਚਲੋ ਤੀਹ ਤੋਂ ਪਲੱਸ ਦੁੱਧ ਕੱਢਿਆ ਹੋਇਆ। ਤੇ ਜੇ ਕੋਈ ਮੇਰਾ ਵੀਰ ਯਾਨੀ ਕਿ ਚੰਗੀ ਸੇਵਾ ਵਾਲਾ ਹੋਇਆ, ਚੌਂਤੀ ਪੈਂਤੀ ਲੀਟਰ ਦੁੱਧ ਖੁੱਲਾ ਚਵਾ ਦੂਗੀ ਹੱਸ ਕੇ। ਤੇ ਜੇ ਗੱਲ ਕਰੀਏ ਇਹਦੇ ਸੀਮਨ ਜਾਂ ਰਿਕਾਰਡ ਸੀਮਨ ਬਾਰੇ, ਇਹ ਖੁਦ ਹੈਗੀ ਆ ਬਾਈ ਜੀ ਪੰਜਾਹ ਜ਼ੀਰੋ ਬਾਹਠ ਦੀ। ਅੱਗੇ ਬਾਈ ਜੀ ਨੂੰ ਕਾਮਾਗਾਜੀ ਦਾ ਸੀਮਨ ਲੱਗਿਆ ਹੋਇਆ, ਕਾਮਾਗਾਜੀ ਤੋਂ ਗੱਭਣ ਤੇ ਫੁੱਲ ਹਾਈਟ ਦੇ ਵਿੱਚ ਆ, ਤੋਰਾ ਤੂਰਾ ਇੱਕ ਨੰਬਰ ਆ। ਆਪਾਂ ਤੁਹਾਨੂੰ ਤੁਹਾਨੂੰ ਤੋਂ ਫਿਰ ਚੈੱਕ ਕਰਵਾ ਦਿੰਦੇ ਆ। ਦੇਖ ਸਕਦੇ ਆ ਵੇਂਸ ਬਹੁਤ ਸੋਹਣੀਆਂ ਲੱਗੀਆਂ ਚਾਰੇ ਪਾਸੇ ਲੇਵੇ ਨੇ, ਦੇਖ ਸਕਦੇ ਆ ਕੰਪੈਕਟ ਆ, ਹਜੇ ਹਵਾਨੇ 'ਚ ਵਾਲ ਢਿੱਲਾਂ ਦੇਖ ਸਕਦੇ ਆ ਬਹੁਤ ਜ਼ਿਆਦੇ ਪਈਆਂ ਆ। ਨੇੜ ਤੋਂ ਤੁਹਾਨੂੰ ਫਿਰ ਦਿਖਾ ਦਿੰਦੇ ਆ ਥਣਾਂ ਦਾ, ਪੂਰੇ ਸੋਹਣੇ ਚਾਰੇ ਤੁਹਾਨੂੰ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਆ। ਫੇਸ ਬਿਊਟੀ ਚੈੱਕ ਕਰੋ ਵੈੜ ਦੀ, ਤੇ ਦੁੱਧ ਦੀ ਆਸ ਕਰਕੇ ਚੌਂਤੀ ਪੈਂਤੀ ਲੀਟਰ ਖੁੱਲਾ ਚਵਾ ਦੂਗੀ ਜੇ ਕੋਈ ਮੇਰਾ ਚੰਗਾ ਵੀਰ ਕੇਅਰ ਵਾਲਾ ਹੋਇਆ ਤਾਂ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ ਜੀ ਆਪਣਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ। Thank you very much.